ਸੁਖਮਨੀ ਸਾਹਿਬ ਪੜ੍ਹਨ ਵਾਲੇ ਬੰਦੇ ਨੂੰ ਜਦੋਂ ਇਹ ਗੱਲ ਸਮਝ ਆ ਗਈ ਕਿ ਮਾਨੋ ਕੀ ਟੇਕ ਬਿਰਥੀ ਸਭ ਜਾਣ ਦੇਵਨ ਕੋ ਏਕੈ ਭਗਵਾਨ। ਮਾਫ ਕਰਨਾ, ਸਾਧਾਂ ਨੇ ਉਦਾਂ ਸੁਖਮਨੀ ਸਾਹਿਬ ਦੀ ਵਿਆਖਿਆ ਕਰਾਤੀ। ਸੰਤ ਸੰਤ ਕਾ ਨਿੰਦਕ ਮਹਾ ਧਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ, ਸਾਰੀ ਵਿਆਖਿਆ ਕਰਾਤੀ। ਲੇਕਿਨ ਇਹਨਾਂ ਪੰਕਤੀਆਂ ਦੀ ਵਿਆਖਿਆ ਕੋਈ ਇੱਕ ਨਹੀਂ ਹੋਏਗਾ। ਏਦਾਂ ਕਹੀ ਜਾਣਗੇ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ, ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ। ਅਗਲੀ ਪੰਕਤੀ ਪੜ੍ਹਿਓ। ਜਿਹੜੇ ਸੰਤ ਦੀ ਬ੍ਰਹਮ ਗਿਆਨੀ ਦੀ ਗੱਲ ਬਾਣੀ ਕਰਦੀ ਆਈ ਆ, ਇੱਥੇ ਆ ਕੇ ਗੱਲ ਕਲੀਅਰ ਕੀਤੀ ਆ, ਬ੍ਰਹਮ ਗਿਆਨੀ ਆਪ ਪਰਮੇਸ਼ਰ। ਜਿਹੜੇ ਸੰਤ ਦੀ ਗੱਲ ਬਾਣੀ ਕਰਦੀ ਆਈ ਆ, ਬ੍ਰਹਮ ਗਿਆਨੀ ਦੀ ਗੱਲ ਕਰਦੀ ਆਈ ਆ, ਉਹ ਇੱਥੇ ਆ ਕੇ ਗੱਲ ਕਲੀਅਰ ਕੀਤੀ ਆ, ਬ੍ਰਹਮ ਗਿਆਨੀ ਆਪ ਪਰਮੇਸ਼ਰ। ਭਾਵ ਕੋਈ ਦੇਹਧਾਰੀ ਨੂੰ ਉੱਥੇ ਸੰਤ ਨਹੀਂ ਦੱਸਿਆ। ਹੁਣ ਗਿਆਨੀ ਦਿੱਤ ਸਿੰਘ ਦੀ ਇੱਕ ਮੈਂ ਕਿਤਾਬ ਪੜ੍ਹ ਰਿਹਾ ਹਾਂ। ਆ ਸਾਡੇ ਲੋਕ ਕਹਿੰਦੇ ਆ ਨਾ ਵੀ ਸਾਡੇ ਘਰ ਦੇ ਵਿੱਚ ਪੁੱਤਰ ਨੇ ਜਨਮ ਲਿਆ, ਫਲਾਣੇ ਬਾਬਾ ਜੀ ਦੇ ਕੋਲ ਗਏ ਤਾਂ ਪੁੱਤਰ ਜਨਮ ਪੁੱਤਰ ਦਾ ਜਨਮ ਹੋਇਆ। ਗਿਆਨੀ ਦਿੱਤ ਸਿੰਘ ਜੀ ਨੇ ਆਪਣੀ ਕਿਤਾਬ ਗੁੱਗਾ ਗਪੌੜਾ ਦੇ ਵਿੱਚ ਲਿਖੀ ਬਕਾਇਦਾ ਇਹ ਗੱਲ, ਜੇ ਮੈਂ ਗਲਤ ਨਾ ਹੋਵਾਂ ਤੇ ਗੁੱਗਾ ਗਪੌੜਾ ਕਿਤਾਬ ਦਾ ਨਾਮ ਆ, ਉਹਦੇ ਵਿੱਚ ਗਿਆਨੀ ਦਿੱਤ ਸਿੰਘ ਜੀ ਨੇ ਲਿਖੀ ਆ। ਮੇਰੇ ਗਵਾਂਢੀ ਦੀ ਉਹਨਾਂ ਦੇ ਘਰ ਇੱਕ ਕੁੱਤੀ ਹੋਇਆ ਕਰਦੀ ਸੀ। ਉਹਨੇ ਜਦੋਂ ਵੀ ਕਿਤੇ ਬੱਚੇ ਦੇਣੇ, ਉਹਨੇ ਕਦੀ ਚਾਰ ਬੱਚੇ, ਕਦੀ ਉਹਨੇ ਦਸ ਬੱਚੇ ਦੇਣੇ, ਕਦੀ ਅੱਠ ਬੱਚੇ ਦੇਣੇ। ਤੇ ਗਵਾਂਢ ਉਹਦਾ ਕੁੱਤੀ ਦਾ ਮਾਲਕ, ਉਹਨੇ ਇਹ ਗੱਲ ਕਹੀ, ਉਹ ਆਂਹਦਾ ਮੈਂ ਅਜੇ ਤੱਕ ਇਹ ਕੁੱਤੀ ਕਿਸੇ ਬਾਬੇ ਦੇ ਕੋਲ ਜਾਂਦੀ ਨਹੀਂ ਵੇਖੀ। ਦੱਸੋ ਹੁਣ। ਅਸਲ ਵਿੱਚ ਮੈਂ ਬੇਨਤੀ ਕਰਾਂ, ਡੇਰੇ ਪੱਕੇ ਪਤਾ ਕਿਵੇਂ ਹੁੰਦੇ ਆ? ਮੰਨ ਲਓ ਇੱਕ ਔਰਤ ਬਾਬਾ ਜੀ ਦੇ ਕੋਲ ਗਈ, ਬਾਬੇ ਨੇ ਦੱਸਿਆ ਵੀ ਇੰਨੀ ਸੇਵਾ ਲਿਆ, ਇੱਕੀ ਹਜ਼ਾਰ ਰੁਪਇਆ ਦੇ ਕੇ ਜਾ। ਬੀਬੀ ਇੱਕੀ ਹਜ਼ਾਰ ਰੁਪਇਆ ਲੈ ਕੇ ਆਈ, ਬਾਬਾ ਜੀ ਨੇ ਅਰਦਾਸ ਕਰਤੀ, ਫਾਂਡੇ ਫੁੰਡੇ ਕਰਤੇ, ਕੋਈ ਧਾਗੇ ਤਵੀਤ ਦੇਣੇ ਦੇ ਦਿੱਤੇ। ਹੁਣ ਉਸ ਔਰਤ ਦੇ ਘਰ ਗੁਰੂ ਸਾਹਿਬ ਦੀ ਕਿਰਪਾ ਹੋਈ, ਸੱਚੀ ਪੁੱਤਰ ਨੇ ਜਨਮ ਲੈ ਲਿਆ। ਅੱਛਾ, ਉਸ ਇੱਕ ਔਰਤ ਦੇ ਘਰ ਪੁੱਤਰ ਨੇ ਜਨਮ ਲਿਆ, ਜਿਨ੍ਹਾਂ ਦੇ ਹੋਰ ਦੇ ਘਰ ਵੀ ਨਹੀਂ ਹੁੰਦੇ, ਉਸ ਔਰਤ ਨੇ ਉਹਨਾਂ ਉਹਨਾਂ ਤੱਕ ਵੀ ਗੱਲ ਪਹੁੰਚਾਈ। ਦਸਾਂ ਜਾਣਿਆਂ ਦੇ ਕੋਲ ਗੱਲ ਗਈ, ਦਸ ਬੀਬੀਆਂ ਫਿਰ ਬਾਬੇ ਦੇ ਕੋਲ ਆਈਆਂ, ਦਸਾਂ ਬੀਬੀਆਂ ਨੂੰ ਬਾਬੇ ਨੇ ਫੇਰ ਇੱਕੀ ਇੱਕੀ ਹਜ਼ਾਰ ਲੈ ਕੇ ਫਾਂਡਾ ਕਰਤਾ। ਉਹਨਾਂ ਦਸਾਂ ਬੀਬੀਆਂ ਦੇ ਵਿੱਚੋਂ ਅੱਠ ਬੀਬੀਆਂ ਦੇ ਘਰ ਪੁੱਤਰ ਨੇ ਜਨਮ ਲੈ ਲਿਆ। ਉਹਨਾਂ ਅੱਠਾਂ ਨੇ ਗਾੜੀ ਵੀਹਾਂ ਨੂੰ ਹੋਰ ਦੱਸਣਾ ਵਾ, ਵੀਹ ਗਾੜੀ ਚਾਲੀਆਂ ਨੂੰ ਦੱਸਣਗੀਆਂ ਬੀਬੀਆਂ, ਚਾਲੀ ਗਾੜੀ ਗਿਣਤੀ ਵੱਧਦੀ ਵੱਧਦੀ ਡੇਰਾ ਪੱਕਾ ਹੋਵੇਗਾ। ਪਤਾ ਲੱਗ ਜਾਏਗਾ ਲੋਕਾਂ ਨੂੰ, ਲੋਕਾਂ ਦੇ ਦਿਮਾਗ ਦੇ ਵਿੱਚ ਗੱਲ ਫਿੱਟ ਬਹਿ ਜਾਏਗੀ ਕਿ ਇੱਥੇ ਆਉਣ ਦੇ ਨਾਲ ਪੁੱਤਰ ਹੁੰਦਾ ਵਾ।
ਹੁਣ ਤੁਸੀਂ ਇੱਕ ਚੀਜ਼ ਧਿਆਨ ਦਿੱਤੀ ਹੋਵੇ, ਇਹ ਬਾਬੇ ਪੁੱਤਰ ਵੰਡਦੇ ਆ। ਕਦੀ ਕਿਸੇ ਬਾਬੇ ਦੇ ਕੋਲੋਂ ਤੁਸੀਂ ਇਹ ਗੱਲ ਨਹੀਂ ਸੁਣੋਗੇ ਕਿ ਆਹ ਬਾਬਾ ਧੀ ਦੀ ਅਰਦਾਸ ਕਰਦਾ ਵਾ। ਪਤਾ ਬਾਬਿਆਂ ਨੂੰ ਵੀ ਹੈ ਕਿ ਇਹਨਾਂ ਨੂੰ ਪੁੱਤਰ ਦੀ ਲੋੜ ਆ, ਇਹਨਾਂ ਨੂੰ ਪੁੱਤਰ ਦੀਆਂ ਅਰਦਾਸਾਂ ਤਾਂ ਕਰਦੇ ਆ। ਕਦੇ ਕੋਈ ਬਾਬਾ ਕਹਿੰਦਾ ਸੁਣਿਆ ਵੀ ਮਹਾਰਾਜ ਇਹਦੇ ਘਰ ਦੇ ਵਿੱਚ ਧੀ ਦੀ ਦਾਤ ਬਖਸ਼ੀ? ਇੱਕੋ ਗੱਲ ਹੀ ਬਸ ਸਾਡੇ ਵਿੱਚ ਪ੍ਰਚਲਿਤ ਆ, ਧੀ ਵੀ ਤੇ ਪੁੱਤਾਂ ਵਰਗੀ ਹੁੰਦੀ ਆ। ਕਦੀ ਕਿਹਾ ਵੀ ਪੁੱਤ ਵੀ ਧੀਆਂ ਵਰਗਾ ਹੁੰਦਾ ਵਾ? ਕਹਿਣ ਤੋਂ ਭਾਵ ਇਹ ਕਿ ਪੁੱਤ ਨੂੰ ਫੇਰ ਉੱਚਾ ਰੱਖਣਾ ਵਾ। ਤੇ ਉਦਾਂ ਹੀ ਆ ਇੱਕ ਪੰਜਾਬ ਦਾ ਹੋਰ ਬਾਬਾ ਉੱਠਿਆ ਨਵਾਂ ਇੱਕ ਮਾਰਕੀਟ 'ਚ। ਉਹ ਬਾਬਾ ਦਾਅਵਾ ਕਰਦਾ ਕਿ ਉਹਦੇ ਕੋਲ ਜਿਹੜਾ ਬੰਦਾ ਪਾਸਪੋਰਟ ਲੈ ਕੇ ਜਾਵੇ, ਉਹ ਪਾਸਪੋਰਟ ਤੇ ਘੁੱਗੀ ਜਿਹੀ ਮਾਰਦਾ, ਸਾਈਨ ਜੇ ਕਰਦਾ ਵਾ ਤੇ ਵੀਜ਼ਾ ਲਵਾਉਣ ਦਾ ਦਾਅਵਾ ਕਰਦਾ ਵਾ। ਅੱਛਾ, ਹੁਣ ਮੰਨ ਲਓ ਉੱਥੇ ਮੈਂ ਉਦਾਹਰਨ ਦੇਵਾਂ, ਇੱਕ ਬੰਦਾ ਕੋਲ ਆਇਆ, ਉਹ ਇੱਕ ਬੰਦੇ ਨੇ ਸਾਈਨ ਜੇ ਕੀਤੇ, ਚਲੋ ਸੱਚੀ ਉਹਦਾ ਵੀਜ਼ਾ ਕਿਤੇ ਲੱਗ ਗਿਆ। ਹੁਣ ਉਸ ਇੱਕ ਬੰਦਾ ਬਾਹਰ, ਉਹ ਇੱਕ ਬੰਦਾ ਬਾਹਰ ਚਲ ਗਿਆ, ਉਹਨੇ ਇੱਕ ਬੰਦੇ ਨੇ ਦਸਾਂ ਨੂੰ ਦੱਸਣਾ ਵਾ, ਦਸ ਬਾਬੇ ਦੇ ਕੋਲ ਆਏ, ਦਸਾਂ ਦੇ ਵਿੱਚੋਂ ਅੱਠਾਂ ਦਾ ਲੱਗ ਗਿਆ, ਅੱਠ ਬਾਹਰ ਚਲ ਗਏ। ਉਹਨਾਂ ਨੇ ਅੱਠਾਂ ਨੇ ਬਾਹਰ ਜਾ ਕੇ ਹੋਰ ਪ੍ਰਚਾਰ ਕਰ ਦੇਣਾ ਬਾਬੇ ਦਾ। ਜਿਹੜੇ ਦੋ ਨਹੀਂ ਗਏ ਮੇਰੇ ਵਰਗੇ, ਉਹਨਾਂ ਨੇ ਆਖਣਾ ਚੱਲ ਨਾ ਆਊ ਬਾਹਰ ਦਾ ਪਾਣੀ ਕਰਮਾਂ 'ਚ। ਹੁਣ ਉਹਨਾਂ ਅੱਠਾਂ ਨੇ ਪ੍ਰਚਾਰ ਕੀਤਾ ਬਾਬੇ ਦਾ, ਅੱਠਾਂ ਦੇ ਕਰਕੇ ਪੰਜਾਹ ਬੰਦੇ ਹੋਰ ਗਏ, ਪੰਜਾਹ ਨੇ ਗਾੜੀ ਦਸ ਬਾਈ ਸੌ ਨੂੰ ਵਾਧਾ ਵਾਧਾ ਹੌਲੀ ਹੌਲੀ ਡੇਰਾ ਪੱਕਾ ਹੋ ਗਿਆ। ਇੱਥੇ ਮੈਂ ਇੱਕ ਬੇਨਤੀ ਕਰਦਾ ਹੁੰਦਾ ਵਾਂ, ਤੁਹਾਡੇ ਘਰ ਦੇ ਵਿੱਚ ਪੁੱਤਰ ਜਨਮ ਲੈਂਦਾ ਵਾ, ਤੁਹਾਡਾ ਬਾਹਰ ਦਾ ਵੀਜ਼ਾ ਲੱਗਦਾ ਵਾ, ਜਾਂ ਕੁਝ ਵੀ ਕੰਮ ਸਾਡਾ ਬਾਬੇ ਕਰਾਉਂਦੇ ਆ। ਅਸਲ ਵਿੱਚ ਮੈਂ ਇੱਕ ਬੇਨਤੀ ਕਰਾਂ, ਬਾਬੇ ਸਾਡਾ ਕੋਈ ਕੰਮ ਨਹੀਂ ਕਰਾਉਂਦੇ। ਜਿੰਨੇ ਵੀ ਕੰਮ ਹੁੰਦੇ ਆ, ਸਾਰੇ ਕਾਰਜ ਸਤਿਗੁਰ ਆਪ ਵਿੱਚ ਹੋ ਕੇ ਸਾਰੇ ਕਾਰਜ ਆਪ ਗੁਰੂ ਸਵਾਰਦਾ ਵਾ। ਉਹ ਕੰਮ ਜਿੰਨੇ ਵੀ ਹੁੰਦੇ ਆ ਸਾਰੇ ਗੁਰੂ ਸਾਹਿਬ ਦੀ ਕਿਰਪਾ ਨਾਲ ਹੁੰਦੇ ਆ ਤੇ ਕ੍ਰੈਡਿਟ ਲੈ ਜਾਂਦੇ ਸਾਰੇ ਬਾਬੇ। ਤੇ ਇੱਕ ਬੇਨਤੀ ਮੈਂ ਆਪਣੀਆਂ ਬੀਬੀਆਂ ਨੂੰ ਕਰਾਂ, ਆਪਣੀਆਂ ਨੂੰ ਭੈਣਾਂ ਨੂੰ ਮੈਂ ਇੱਕ ਬੇਨਤੀ ਕਰਾਂ ਕਿ ਬੀਬੀਓ, ਜਿੰਨੇ ਡੇਰੇ ਅੱਜ ਹੋਂਦ ਦੇ ਵਿੱਚ ਆਏ ਆ, ਇਹ ਡੇਰਿਆਂ ਨੂੰ ਪ੍ਰਮੋਟ ਕਰਨ ਵਾਲੀਆਂ ਮਾਫ ਕਰਿਓ ਬੀਬੀਆਂ ਵਾ। ਤੇ ਇੱਥੇ ਬੀਬੀਆਂ ਨੂੰ ਹੀ ਇਹ ਉਦਮ ਕਰਨਾ ਪਊਗਾ, ਬੀਬੀਆਂ ਨੂੰ ਹੀ ਡੇਰੇ ਬੰਦ ਕਰਾਉਣੇ ਪੈਣਗੇ। ਤੁਸੀਂ ਗੱਲ ਕਰ ਲਓ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੀ, ਖਾਲਸਾ ਰਾਜ ਦੀ ਗੱਲ ਕਰ ਲਓ, ਉਹਨਾਂ ਸਮਿਆਂ ਦੇ ਵਿੱਚ ਚਰਚਾਂ ਹੁੰਦੀਆਂ ਸੀ, ਮੁਸਲਮਾਨ ਭਰਾਵਾਂ ਦੀਆਂ ਦਰਗਾਹਾਂ ਹੁੰਦੀਆਂ ਸੀ, ਹਿੰਦੂਆਂ ਦੇ ਮੰਦਿਰ ਹੁੰਦੇ ਸੀ, ਸਿੱਖਾਂ ਦੇ ਗੁਰੂ ਘਰ ਹੁੰਦੇ ਸੀ, ਪਰ ਕਿਸੇ ਪਖੰਡੀ ਬਾਬੇ ਦੀ ਇੰਨੀ ਜੁਰਤ ਨਹੀਂ ਸੀ ਕਿ ਪਖੰਡੀ ਬਾਬਾ ਆਪਣਾ ਜ਼ੋਰ ਚਲਾ ਲਵੇ। ਪਰ ਖਾਲਸਾ ਰਾਜ ਤੋਂ ਬਾਅਦ ਇਹ ਸਾਰੇ ਬਾਬੇ ਜਿਵੇਂ ਹੁੰਦਾ ਨਾ ਵੀ ਮੀਂਹ ਪੈਣ ਤੋਂ ਬਾਅਦ ਡੱਡੂ ਕੀੜੇ ਮਕੌੜੇ ਨਿਕਲ ਨਿਕਲ ਭੱਜਦੇ ਆ, ਇਹ ਬਾਅਦ ਚ ਬਾਬਾ ਐਂ ਨਿਕਲ ਨਿਕਲ ਭੱਜੇ। ਤੇ ਇੱਕ ਸਾਡੇ ਵਿੱਚ ਕਹਾਵਤ ਬੜੀ ਪ੍ਰਚਲਿਤ ਆ ਕਿ ਇੱਟ ਚੁੱਕੋ ਥੱਲਿਓਂ ਬਾਬਾ ਨਿਕਲ ਆਉਂਦਾ ਵਾ। ਤੇ ਪਰ ਮਾਫ ਕਰਨਾ, ਅੱਜ ਹਾਲਾਤ ਇਹ ਬਣ ਚੁੱਕੇ ਆ, ਇੱਟ ਚੁੱਕਣ ਦੀ ਲੋੜ ਨਹੀਂ ਆ, ਅੱਜ ਇੱਟਾਂ ਦੇ ਉੱਤੇ ਬੈਠੇ ਆ ਬਥੇਰੇ ਬਾਬੇ।
ਹੁਣ ਇੱਕ ਮੈਂ ਲਾਸਟ ਤੇ ਬੇਨਤੀ ਕਰਾਂ, ਮਾਨੁਖ ਕੀ ਟੇਕ ਬਿਰਥੀ ਸਭ ਜਾਣ ਦੇਵਨ ਕੋ ਇੱਕ ਹੈ ਭਗਵਾਨ। ਸੱਚੇ ਸਾਹਿਬਾ, ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇ ਸੋ ਪਾਵੇ।